ਬੜੀ ਕਿਰਪਾ ਆ, ਹਰ ਇੱਕ ਆਸ ਪੂਰੀ ਕਰਦਾ ਹੈ ਵਾਹਿਗੁਰੂ, ਤੇ ਜਿਨ੍ਹਾਂ ਦੀਆਂ ਕੀਤੀਆਂ ਉਹਨਾਂ ਨੂੰ ਵੀ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ, ਜਿਨ੍ਹਾਂ ਦੀਆਂ ਨਹੀਂ ਹੋਈਆਂ ਉਹਨਾਂ ਨੂੰ ਵੀ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ, ਝੋਲੀਆਂ
ਆਸ ਮੁਰਾਦ ਪੂਰੀ ਕਰਦਾ ਬਾਬਾ ਜੀ। ਝੋਲੀਆਂ ਭਰਦਾ ਮਾਲਕ ਸਾਰਿਆਂ ਦੀਆਂ।
ਕਹਿੰਦੇ ਕੋਈ ਝੋਲੀ ਕੋਈ ਝੋਲੀ ਖਾਲੀ ਨਹੀਂ ਜਾਂਦੀ ਜੋ ਬਾਬਾ ਦੀਪ ਸਿੰਘ ਤੋਂ ਮੰਗਦੇ ਹੋ।
ਭਰ ਭਰ ਜਾਂਦੇ ਆ। ਹਾਂਜੀ,
ਕਹਿੰਦੇ ਜੋ ਬਾਬਾ ਦੀਪ ਸਿੰਘ ਤੋਂ ਮੰਗਦੇ ਹੋ, ਹਰ ਕੁਝ ਮਿਲਦਾ ਹੈ ਜੀ।
ਮੈਨੂੰ ਉੱਚਾ ਸੁਣਦਾ ਥੋੜਾ।
ਹਰ ਕੁਛ ਮਿਲਦਾ, ਸਭ ਕੁਛ ਮਿਲਦਾ ਹੈ। ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹੈ, ਕੋਈ ਖਾਲੀ ਨਹੀਂ ਜਾਂਦਾ ਇਸ ਦਰ ਤੋਂ।
ਵਧੀਆ ਲੱਗਦਾ ਜੀ?
ਵਧੀਆ ਲੱਗਦਾ ਇੱਥੇ ਆਣ ਕੇ ਸਾਨੂੰ।
ਜੋ ਚੁਪਹਿਰਾ ਸਾਹਿਬ ਸੰਗਤ ਕੱਟਦੀ ਹੈ, ਕਿਵੇਂ ਦਾ ਲੱਗਦਾ? ਤੁਸੀਂ ਵੀ ਹਰ ਸੰਡੇ ਆਉਂਦੇ ਹੋ।
ਬਹੁਤ ਵਧੀਆ। ਅਸੀਂ ਚੁਪਹਿਰਾ ਸਾਹਿਬ ਸਾਰੇ ਕੱਟਣ ਆਉਂਦੇ ਆ, ਬਹੁਤ ਵਧੀਆ ਲੱਗਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਭਾਈ ਸੁਖਪਾਲ ਸਿੰਘ। ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਐਸੇ ਮਹਾਬਲੀ ਸੂਰਬੀਰ ਯੋਧੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਹਰ ਐਤਵਾਰ ਹੀ ਇੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੋਣ ਆਉਂਦੀਆਂ, ਚੁਪਹਿਰਾ ਸਾਹਿਬ ਕੱਟਣ ਆਉਂਦੀਆਂ। ਤੇ ਸ- ਅੱਜ ਅਸੀਂ ਵੀ ਪਹੁੰਚੇ ਹਾਂ। ਬੜਾ ਹੀ ਠਾਠਾ ਮਾਰਦਾ ਸ਼ਰਧਾ ਭਾਵਨਾ ਸਤਿਕਾਰ ਨਾਲ ਦਿਲ ਦਿਲ ਖੁਸ਼ ਹੀ ਹੋ ਗਿਆ ਜੀ।
ਕਿੰਨੀਆਂ ਖੁਸ਼ੀਆਂ ਮਿਲਦੀਆਂ ਜੀ ਵਾਹਿਗੁਰੂ ਆ ਕੇ?
ਐਤਵਾਰ ਨੂੰ ਤੇ ਬਾਬਾ ਜੀ ਤੁਸੀਂ ਆਪ ਹਿਸਾਬ ਲਾ ਲਓ ਕਿ ਐਤਵਾਰ ਤੇ ਅਸੀਂ ਕੋਈ ਕੰਮ ਨਹੀਂ ਕਰਦੇ, ਐਤਵਾਰ ਤੇ ਸਿਰਫ ਬਾਪੂ ਦੇ ਚਰਨਾਂ 'ਚ ਹੀ ਰਹਿੰਦੇ ਆ ਜੀ ਸਾਰੀ ਦਿਹਾੜੀ।
ਜੋ ਬਾਹਰੋਂ ਸੰਗਤ ਆਉਂਦੀ ਹੈ, ਕਿੰਨੀ ਕੁ ਸੰਗਤ ਹੋ ਜਾਂਦੀ ਹੈ?
ਸੰਗਤ ਦਾ ਤੁਸੀਂ ਵੇਖ ਲਓ, ਆਮਦ ਆਈ ਹੋਈ ਪਈ ਹੈ, ਸੰਗਤ ਦਾ ਠਾਠਾ ਮਾਰਦਾ ਇਕੱਠ ਆ ਜੀ। ਜਿੰਨਾ ਸੰਗਤ ਆ ਇਸ ਦਰ 'ਚ ਆ ਗਏ, ਸੰਗਤ ਸੰਗਤ ਦੀ ਕਹਿਣ ਦੀ ਹੱਦ ਹੀ ਨਹੀਂ ਆ ਜੀ। ਸੰਗਤ ਜਿੰਨੀ ਮਰਜ਼ੀ ਖੁਸ਼ੀਆਂ ਭਰਦੀ ਹੈ ਬਾਪੂ ਖੰਡਾਰ ਖੰਡੇ ਵਾਲੇ।
ਬਾਪੂ ਖੰਡੇ ਵਾਲੇ ਦਰ ਤੇ ਆ ਕੇ ਕਿਵੇਂ ਦਾ ਮਨ ਹੋ ਜਾਂਦਾ ਜੀ?
ਮੈਂ ਕਹਿੰਦਾ ਭਾਜੀ ਮਨ ਖੁਸ਼ ਹੋ ਜਾਂਦਾ ਬਾਪੂ ਦੇ ਦਰ ਤੇ ਆ ਕੇ ਜੀ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤਾਂ ਨੂੰ ਇਹੀ ਆ ਕਿ ਗੁਰੂ ਘਰ ਵਿੱਚ ਆਣ ਕੇ ਸ- ਬਾਪੂ ਖੰਡੇ ਵਾਲੇ ਦੇ ਲੜ ਲੱਗੋ ਜੀ, ਚੁਪਹਿਰਾ ਸਾਹਿਬ ਤੇ ਹਾਜ਼ਰੀਆਂ ਭਰੋ, ਖੁਸ਼ੀਆਂ ਪ੍ਰਾਪਤ ਕਰੋ।
ਕੋਈ ਝੋਲੀ ਨਹੀਂ ਕਹਿੰਦੇ ਖਾਲੀ ਜਾਂਦੀ ਬਾਪੂ ਦੇ।
ਇੱਥੋਂ ਕੋਈ ਵਾਕਿਆ ਝੋਲੀ ਨਹੀਂ ਖਾਲੀ ਜਾਂਦੀ ਜੀ, ਕੋਈ ਝੋਲੀ ਖਾਲੀ ਨਹੀਂ ਜਾਂਦੀ।
ਕਹਿੰਦੇ ਜੋ ਵੀ ਮੰਗਦਾ ਸਭ ਕੁਝ ਮਿਲਦਾ।
ਉਹ ਜੋ ਸਭ ਕੁਝ ਦੇਣ ਵਾਲਾ ਉਹ ਬੈਠਾ ਪਰਮਾਤਮਾ। ਅਸੀਂ ਐ ਝੋਲੀ ਅੱ- ਅੱਡੀ ਦੀ ਆ ਪਹਿਲਾਂ, ਉਹ ਸਾਡੀ ਪਹਿਲਾਂ ਝੋਲੀ ਪਿਆ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਤੇਜ ਸਿੰਘ। ਅੱਜ ਐਤਵਾਰ ਵਾਲਾ ਦਿਨ ਹੈ ਜੀ। ਬਾਬਾ ਜੀ ਦੇ, ਬਾਬਾ ਦੀਪ ਸਿੰਘ ਦੇ ਸਥਾਨ ਤੇ ਚੁਪਹਿਰਾ ਚੱਲ ਰਿਹਾ। ਸਾਰੀਆਂ ਸੰਗਤਾਂ ਹਰ ਐਤਵਾਰ ਦੀ ਤਰ੍ਹਾਂ ਇਸ ਵਾਰ ਵੀ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਤੇ ਬਾਬਾ ਜੀ ਦੀ ਕਿਰਪਾ ਸਦਕਾ ਜੋ ਮੂੰਹ ਮੰਗਿਆ ਮੁਰਾਦਾਂ ਬਾਬਾ ਜੀ ਦੇ ਦਰ ਤੋਂ ਮਿਲ ਰਹੀਆਂ ਨੇ।
ਕਿੰਨੀ ਕੁ ਸੰਗਤ ਪਹੁੰਚਦੀ ਹੈ ਜੀ?
ਭਾਈ ਸੰਗਤ ਤੇ ਬਹੁਤ ਜ਼ਿਆਦਾ, ਕੋਈ ਗਿਣਤੀ ਨਹੀਂ, ਤਕਰੀਬਨ ਚਾਰ ਪੰਜ ਲੱਖ ਸੰਗਤ ਰੋਜ਼ ਹਰ ਐਤਵਾਰ ਇੱਥੇ ਦਰਸ਼ਨ ਕਰਦੀ ਹੈ।
ਮਨੋਕਾਮਨਾ ਵੀ ਕਹਿੰਦੇ ਪੂਰੀ ਹੁੰਦੀ ਹੈ ਬਾਪੂ ਜੀ ਦੇ ਦਰ ਤੇ।
ਹਾਂਜੀ ਹਾਂਜੀ, ਹਰ ਮਨੋਕਾਮਨਾ ਪੂਰੀ ਹੁੰਦੀ ਜੀ ਬਾਬਾ ਦੇ ਦਰ ਤੇ। ਬਿਨਾਂ ਮੰਗੇ ਘਰੋਂ ਤੁਸੀਂ ਮੁਰਾਦ ਲੈ ਕੇ ਚੱਲਦੇ ਹੋ, ਇੱਥੇ ਆਉਂਦੇ ਆਉਂਦੇ ਪੂਰੀ ਹੋ ਜਾਂਦੀ ਹੈ ਭਾਈ। ਭਾਈ ਬੜੀ ਕਿਰਪਾ ਸਤਿਗੁਰੂ ਦੀ, ਬਹੁਤ ਕਿਰਪਾ, ਬੜੀ ਕਿਰਪਾ ਹੈ ਸਤਿਗੁਰੂ ਦੀ।
ਅ, ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ।
ਬਾਬਾ ਜੀ, ਮੈਂ ਇੱਥੇ ਸਾਲ ਹੋ ਗਿਆ ਆਉਂਦਿਆਂ ਨੂੰ ਚੁਪਹਿਰਾ ਸਾਹਿਬ ਤੇ। ਇੱਥੇ ਬੜੀ ਜਨਤਾ ਵਧੀਆ ਵਾ, ਕੰਮ ਚੱਲ ਰਿਹਾ, ਬਹੁਤ ਵਧੀਆ ਕਰਦੇ ਨੇ ਦਰਸ਼ਨ, ਬਿਲਕੁਲ ਸਾਥ ਦੇ ਕੇ ਚੱਲਦੇ ਨੇ। ਜੋ ਵੀ ਬੰਦਾ ਇੱਥੇ ਆਉਂਦਾ, ਸਾਰਾ ਕੁਝ ਇੱਥੇ ਵਧੀਆ ਕੰਮ ਕਰਕੇ ਜਾਂਦੇ ਨੇ।
ਕੀ ਮਨੋਕਾਮਨਾ ਪੂਰੀ ਹੁੰਦੀਆਂ ਜੀ?
ਹਾਂਜੀ, ਪੂਰੀ ਵੀ ਮਨ ਦੀਆਂ ਤਮੰਨਾ ਪੂਰੀਆਂ ਹੁੰਦੀਆਂ ਨੇ, ਸਾਰ ਕੋ ਕੋਈ ਗੱਲ ਵੀ ਨਹੀਂ, ਪੁੰਨ ਭਾਵਾਂ ਤੇ ਪੂਰੀ ਵੀ ਹੁੰਦੀ ਆ। ਜੋ ਵੀ ਤੁਸੀਂ ਮਨ ਦੀ ਸਰਦਾ ਨਾਲ ਕੋਈ ਸੁੱਖਾ ਮੰਗਦੇ ਹੋ, ਪੂਰੀ ਸੁੱਖ ਹੁੰਦੀ ਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਖੁਸ਼ੀ ਪ੍ਰਾਪਤ ਕਰਨ ਡੀਆਂ ਸੰਗਤਾਂ ਜੀ ਚੁਪਹਿਰਾ ਸਾਹਿਬ ਤੇ। ਚੁਪਹਿਰਾ ਸਾਹਿਬ ਕੱਟ ਕੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਪਹੁੰਚ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਆ।
ਕਿਵੇਂ ਦਾ ਲੱਗਦਾ ਜੀ ਇੱਥੇ ਆ ਕੇ?
ਬੜੀ ਚੜ੍ਹਦੀ ਕਲਾ ਆ ਜੀ।
ਕੀ
ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਮਨੋਕਾਮਨਾ ਜਿਹੜੀਆਂ ਉਹ ਪੂਰਨ ਕਰਨ ਡਏ ਆ।
ਕੀ ਕੁਝ ਮਿਲਦਾ ਹੈ ਜੀ ਇੱਥੋਂ?
ਸਭ ਸਭ ਕੁਝ ਮਿਲਦਾ ਆ, ਦੁੱਧਾਂ ਪੁੱਤਾਂ ਦੀਆਂ ਦਾਤਾਂ ਦਿੰਦੇ ਨੇ ਮਹਾਰਾਜ, ਸਾਰੀਆਂ ਤੰਦਰੁਸਤੀ ਦੀਆਂ ਦਾਤਾਂ, ਸਾਰਾ ਕੁਝ ਇਹ ਬਾਬਾ ਦੀਪ ਸਿੰਘ ਜੀ ਕਰਨ ਡਏ ਨੇ ਕਿਰਪਾ।
ਝੋਲੀਆਂ ਖਾਲੀ ਨਹੀਂ ਜਾਂਦੀਆਂ?
ਹਾਂਜੀ।
ਝੋਲੀਆਂ ਖਾਲੀ ਨਹੀਂ ਜਾਂਦੀਆਂ?
ਨਾ ਨਾ ਜੀ, ਝੋਲੀਆਂ ਨਹੀਂ, ਇੱਥੋਂ ਸਾਰਿਆਂ ਦੀਆਂ ਝੋਲੀਆਂ ਭਰੀਆਂ ਹੀ ਜਾਂਦੀਆਂ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇੱਥੇ ਸੰਗਤਾਂ ਨੂੰ ਬੇਨਤੀ, ਵੱਧ ਤੋਂ ਵੱਧ ਸੰਗਤਾਂ ਐਤਵਾਰ ਚੁਪਹਿਰੇ ਦੇ ਸਾਹਿਬ ਦੇ ਉੱਤੇ ਜਿਹੜਾ ਆ ਜੁੜਿਆ ਕਰਨ ਤੇ ਆਪਣੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਦੀਪ,
ਕਿੱਥੋਂ ਆਏ ਵਾਹਿਗੁਰੂ?
ਜ਼ਿਲ੍ਹਾ ਗਵਾਲੀਅਰ, ਗ- ਪਿੰਡ ਬਦੇਸਰ।
ਵਾਹਿਗੁਰੂ, ਸ਼ਹੀਦਾਂ ਸਾਹਿਬ ਆ ਕੇ ਕਿਵੇਂ ਦਾ ਲੱਗਦਾ ਜੀ?
ਹਾਂਜੀ।
ਕਿਵੇਂ ਦਾ ਲੱਗਦਾ ਸ਼ਹੀਦਾਂ ਸਾਹਿਬ ਆ ਕੇ?
ਬਾਰਾਂ ਵਜੇ ਤੋਂ।
ਕਿਵੇਂ ਦਾ ਲੱਗਦਾ ਜੀ? ਜੀ ਵਾਹਿਗੁਰੂ, ਕੀ ਨਾਮ ਤੇ ਕਿਵੇਂ ਦਾ ਲੱਗਦਾ ਜੀ ਬਾਬਾ ਦੀਪ ਸਿੰਘ?
ਬਾ- ਬਾਬਾ ਦੀਪ ਸਿੰਘ ਦੇ ਘਰ ਕੋਈ ਘਾਟਾ ਨਹੀਂ ਆ।
ਕੀ ਖੁਸ਼ੀਆਂ ਮਿਲਦੀਆਂ ਨੇ?
ਬੜਾ ਸਭ ਕੁਝ ਮਿਲਦਾ ਹੈ।
ਕਿੰਨੀ ਕੁ ਸੰਗਤ ਦਾ ਇਕੱਠ ਹੋ ਜਾਂਦਾ ਜੀ?
ਬਹੁਤ ਸੰਗਤ ਆਉਂਦੀ ਹੈ ਇੱਥੇ।